ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅੱਜ ਅ, ਤੁਹਾਡੇ ਸਾਰਿਆਂ ਨਾਲ ਇੱਕ ਚੀਜ਼ ਸਾਂਝੀ ਕਰਨਾ ਚਾਹੁੰਦੀ ਹਾਂ ਔਰ ਬੇਨਤੀ ਵੀ ਕਰਨਾ ਚਾਹੁੰਦੀ ਹਾਂ ਕਿ ਆਪਾਂ ਸਾਰੇ ਚਾਹੁੰਦੇ ਹਾਂ ਕਿ ਵੀ ਸਾਡਾ ਆਲਾ ਦੁਆਲਾ ਸਾਫ਼ ਹੋਵੇ, ਸਾਡਾ ਸ਼ਹਿਰ ਸਾਫ਼ ਹੋਵੇ, ਜਿਸ ਦੇ ਵਿੱਚ ਪ੍ਰਸ਼ਾਸਨ ਔਰ ਜਿਹੜਾ ਸਰਕਾਰ ਹੈ ਉਹ ਆਪਣਾ ਉਪਰਾਲਾ ਕਰ ਰਹੀ ਹੈ। ਅੱਜ ਰਾਤ ਰਾਤ ਭਰ ਖੜ ਕੇ ਜਿਹੜੇ ਮੁਲਾਜ਼ਮ ਨੇ ਉਹ ਇਹ ਧਿਆਨ ਰਹੇ ਨੇ, ਵਾਚ ਰਹੇ ਨੇ ਵੀ ਕਿਤੇ ਵੀ ਖੁੱਲ੍ਹੇ ਦੇ ਵਿੱਚ ਕੂੜਾ ਸ- ਨਾ ਸੁੱਟਿਆ ਜਾਵੇ। ਪਰ ਬੜੇ ਦੁੱਖ ਦੀ ਗੱਲ ਹੈ ਕਿ ਪੜ੍ਹੇ ਲਿਖੇ ਲੋਕ ਔਰ ਕਲੋਨੀਆਂ ਦੀਆਂ ਕਲੋਨੀਆਂ ਰਾਤ ਨੂੰ ਮੌਕਾ ਤਾਕਦੇ ਨੇ ਔਰ ਖੁੱਲ੍ਹੇ ਦੇ ਵਿੱਚ ਕੂੜਾ ਸਿੱਟ ਕੇ ਜਾਂਦੇ ਨੇ, ਜਿਸ ਦੀਆਂ ਕੁਝ ਵੀਡੀਓਜ਼ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਪ੍ਰਸ਼ਾਸਨ ਹਰ ਜਗ੍ਹਾ ਦੇ ਉੱਤੋਂ ਸਾਫ਼ ਕਰ ਰਿਹਾ, ਸਫਾਈ ਕਰ ਰਿਹਾ, ਤਾਂ ਸਾਡੀ ਵੀ ਨੈਤਿਕਤਾ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਖੁੱਲ੍ਹੇ ਦੇ ਵਿੱਚ ਗੰਦ ਨਾ ਪਾਈਏ ਤੇ ਜਿਹੜਾ ਵੀ ਅ, ਕੋਈ ਕਲੈਕਸ਼ਨ ਕਰਨ ਆਂਦਾ, ਡੋਰ ਟੂ ਡੋਰ ਕੂੜਾ ਚੱਕਣ ਆਂਦਾ, ਅਸੀਂ ਉਹਨੂੰ ਹੀ ਕੂੜਾ ਦਈਏ। ਸੋ ਆਓ ਇਸ ਮੁਹਿੰਮ ਦੇ ਵਿੱਚ ਇਕੱਠੇ ਹੋ ਕੇ ਕੰਮ ਕਰੀਏ। ਇਹ ਨਾ ਹੋਵੇ ਕਿ ਆਪਾਂ ਨੂੰ ਇੰਨਾ ਅ, ਸਫਾਈ ਰੱਖਣ ਵਾਸਤੇ ਹੀ ਇੰਨੀ ਸਖਤੀ ਵਰਤਣੀ ਪਵੇ। ਸੋ ਲਗਾਤਾਰ ਚਲਾਨਸ ਜਿਹੜੇ ਨੇ ਉਹ ਵੀ ਹੋ ਰਹੇ ਨੇ। ਸੋ ਬੇਨਤੀ ਹੈ ਵੀ ਜੇਕਰ ਤੁਸੀਂ ਕਦੇ ਖੁੱਲ੍ਹੇ 'ਚ ਕੂੜਾ ਸੁੱਟਦੇ ਵੀ ਹੋ ਤਾਂ ਅੱਜ ਤੋਂ ਬਾਅਦ ਨਾ ਸੁੱਟੋ। ਜਿੱਥੇ ਕਿਤੇ ਵੀ ਅ, ਕੋਈ ਵੀ ਲੁਧਿਆਣਾ ਵਾਸੀ ਖੁੱਲ੍ਹੇ 'ਚ ਗੰਦ ਅ, ਸਿੱਟਦਾ ਪਾਇਆ ਜਾਏਗਾ, ਉੱਥੇ ਉਹਦਾ ਚਲਾਨ ਵੀ ਹੋਏਗਾ ਔਰ ਨਾਲ ਉਹਤੇ ਜੋ ਬਣਦੀ ਕਾਰਵਾਈ ਹੈ ਉਹ ਵੀ ਹੋਏਗੀ। ਪਰ ਅਸੀਂ ਕਾਰਵਾਈ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਪਿਆਰ ਦੇ ਨਾਲ ਆਪਾਂ ਸਾਰੇ ਰਲ ਕੇ ਆਪਣੇ ਸ਼ਹਿਰ ਦੇ ਪ੍ਰਤੀ ਜ਼ਿੰਮੇਵਾਰੀ ਨਿਭਾਈਏ ਔਰ ਅ, ਜਿਹੜਾ ਖੁੱਲ੍ਹੇ ਵਿੱਚ ਕੂੜਾ ਸੁੱਟਦੇ ਆ ਉਹ ਤੋਂ ਗੁਰੇਜ਼ ਕਰੀਏ। ਧੰਨਵਾਦ ਜੀ।